ਅ, ਮਿੰਟੂ ਜੀ, ਇੱਕ ਗੱਲ, ਜਦੋਂ ਆਪਾਂ ਕੋਈ ਲੈਂਦੇ ਹਾਂ ਗੱਡੀ ਗੁੱਡੀ ਨਵੀਂ, ਕਹਿੰਦੇ ਉਦੋਂ ਤੇ ਬੜਾ ਟੈਕਸ ਟੁਕਸ ਪੈਂਦਾ ਹੀ, ਆਪਾਂ ਨੂੰ ਵੀ ਪਤਾ ਵੀ ਲੱਖਾਂ ਦੀ ਗੱਡੀ ਦੇ ਵਿੱਚ ਹਜ਼ਾਰਾਂ ਦਾ ਟੈਕਸ ਪੈ ਜਾਂਦਾ ਹੈ ਤੇ ਕਈ ਵਾਰੀ ਕਈ ਲੱਖਾਂ ਦੀ ਗੱਡੀ 'ਚ ਲੱਖਾਂ ਦਾ ਵੀ ਟੈਕਸ ਪੈ ਜਾਂਦਾ ਹੈ। ਪਰ ਪੁਰਾਣੀ ਪੁਰਾਣੀ ਗੱਡੀ ਵੇਚਣ ਵੇਲੇ ਉਹ ਤਾਂ ਹੁੰਦਾ ਬੰਦੇ ਨੂੰ ਕਿ ਚਾਰ ਕੁ ਜਿੰਨੇ ਕੁ ਵੱਧ ਵੱਟੇ ਜਾਣ ਚੰਗਾ ਹੀ ਚੰਗਾ। ਹੁਣ ਕਹਿੰਦੇ ਵੀ ਉੱਧਰ ਵੀ G S T ਵਗੈਰਾ ਲੱਗਿਆ ਕਰਨੀ ਹੈ, ਇਹ ਕਿਹੜੀਆਂ ਤੇ ਲੱਗਿਆ ਕਰਨੀ ਹੈ ਜੀ ਪੁਰਾਣੀਆਂ ਤੇ ਹੁਣ?
ਇਹ ਦੇਖੋ, ਉਹ ਬੜਾ ਰੌਲਾ ਪਿਆ ਇਹ ਤੇ ਜਿੱਦਾਂ ਕਹਿ ਲਓ ਕਿ ਪੂਰਾ ਭੁਚਾਲ ਆਇਆ ਪਿਆ ਕਿ G S T Council ਦੀ ਜਿਹੜੀ ਸ਼ਾਇਦ ਪਚਵੰਜਵੀਂ ਮੀਟਿੰਗ ਸੀਗੀ, ਉਹਦੇ 'ਚ ਉਹਨਾਂ ਨੇ ਫੈਸਲਾ ਕੀਤਾ ਕਿ ਜੋ ਰੀਸੈਲ ਹੁੰਦੀਆਂ ਨੇ ਕਾਰਾਂ, ਕਿ ਉਹਦੇ 'ਚ ਜਿਹੜਾ ਪੈਸਾ ਮਿਲੂਗਾ ਤੁਹਾਨੂੰ, ਮਤਲਬ ਕਿ ਜੇ ਤੁਸੀਂ ਪੰਜ ਦੀ ਕਾਰ ਲਈ ਸੀ ਨਵੀਂ ਤੇ ਉਹ ਤੁਹਾਡੀ ਤਿੰਨ ਦੀ ਵਿਕੀ ਆ, ਤਿੰਨ ਦੀ ਵਿਕੀ ਆ, ਤੇ ਉਹ ਜਿਹੜਾ ਤਿੰਨ ਲੱਖ ਆ, ਘਾਟਾ ਤੇ ਤੁਹਾਨੂੰ ਦੋ ਲੱਖ ਦਾ ਪਹਿਲਾਂ ਪੈ ਗਿਆ, ਜਿਹੜਾ ਤਿੰਨ ਲੱਖ ਉਹਦੇ ਤੇ ਵੀ ਅਠਾਰਾਂ ਪਰਸੈਂਟ G S T ਪੈ ਜਾਣੀ।
ਹੂੰ ਹੂੰ ਜੀ, ਹੂੰ ਹੂੰ ਜੀ, G ਐਸ ਟੀ ਲੱਗੂ ਲਓ।
ਇਹ ਤਾਂ ਬੜੀ ਹੈਰਾਨਗੀ ਵਾਲੀ ਗੱਲ ਸੀਗੀ ਸਾਹਿਬ, ਪਰ ਸੱਚ ਹੋਰ ਹੈ ਕੁਛ।
ਹੂੰ ਜੀ।
ਵੈਸੇ ਉਹ ਪਤਾ ਕੀ ਆ, ਗੱਲ ਲੋਕ ਪੂਰੀ ਸੁਣਦੇ ਵੀ ਨਹੀਂ ਹੈ।
ਹੂੰ
ਐਵੇਂ ਉੱਥੇ ਮੇਰੀ ਇੰਸਟਾ ਤੇ ਪੂਰੀ ਹਨੇਰੀ ਬਣਾ ਦਿੱਤੀ, ਅਪਾਰ I D ਦੀ ਗੱਲ ਤੇ ਪੂਰੀ ਸੁਣੀ ਨਹੀਂ, ਉਹ ਕੱਟ ਕੇ ਆਪਣੀ ਟੀਮ ਨੇ ਪਾਤੀ ਕੋਈ ਸਕਿੰਟ ਦੀ, ਮੈਨੂੰ ਵਕਤ ਪਾ ਦਿੱਤਾ।
ਸਹੀ ਗੱਲ ਜੀ।
ਤਾਂ ਮਤਲਬ ਗੱਲ ਇਹ ਆ ਕਿ ਬਈ ਹੁਣ ਜੇ ਤੁਸੀਂ ਦੇਖੋਗੇ ਤਾਂ ਇਸ ਮਾਮਲੇ 'ਚ ਅਧੂਰਾ ਸੱਚ ਹੈ,
ਹੂੰ
ਹੈ ਆ ਇਦਾਂ, ਪਰ ਪੂਰਾ ਸੱਚ ਕੀ ਆ ਉਹ ਵਿਖਾਉਣ ਦੀ ਜ਼ਰੂਰਤ ਹੈ।
ਆ ਉਹ ਕਿਹੜੀਆਂ ਗੱਡੀਆਂ ਤੇ ਹੈ, ਕਿੰਨਾ ਤੇ ਹੈ, ਕਿਵੇਂ ਲੱਗਣਾ ਨਹੀਂ ਲੱਗਣਾ, ਉਹ 'ਚ ਹੈ ਥੋੜ੍ਹਾ ਜਿਹਾ ਲੌਜੀਕ ਹੈ ਨਾ, ਉਹ ਤੁਸੀਂ ਦੱਸ ਦਿਓ ਸਾਨੂੰ ਥੋੜ੍ਹਾ ਜਿਹਾ।
ਲੌਜਿਕ ਇਹ ਆ ਕਿ ਦੇਖੋ, ਉਹਨਾਂ ਨੇ ਜੋ ਸਿਫਾਰਿਸ਼ ਕੀਤੀ ਹੈ ਜਾਂ ਲਾਗੂ ਕੀਤਾ, ਉਹ ਇਦਾਂ ਆ ਕਿ ਜਿਹਦੇ ਕੋਲ ਪਰਸਨਲੀ ਮੰਨ ਲਓ ਕਿ G S T number ਹੈ ਜਾਂ ਫਰਮ ਦਾ G S T number ਹੈ, ਕੱਲ ਨੂੰ ਉਹ ਕੋਈ ਵਹੀਕਲ ਇਸ ਤਰ੍ਹਾਂ ਦਾ ਰੀਸੇਲ ਕਰਦੇ ਆ, ਦਸ ਦਸ ਲੱਖ ਤੱਕ ਤਾਂ ਨੋ ਮਾਰਜਨ ਹੈ ਹੀ ਆ ਕਿ ਤੁਸੀਂ ਦਸ ਲੱਖ ਦੀ ਕੋਈ ਗੱਡੀ ਵੇਚੀ ਆ, ਸੈਲ ਕੀਤੀ ਆ, ਉਹ ਨੋ ਮਾਰਜਨ ਚ ਆਏਗੀ।
ਜੀ। ਹੂੰ ਜੀ। ਹੂੰ
ਬਟ ਜੇ ਜੇ ਮੰਨ ਲਓ ਤੁਸੀਂ ਵੀਹ ਵਾਲੇ ਚ ਜਾਂਦੇ ਹੋ, ਵੀਹ ਦੀ ਗੱਡੀ ਲਈ ਆ ਤਾਂ ਬਾਈ ਲੱਖ ਰੁਪਇਆ ਤੁਸੀਂ ਵੱਟ ਰਹੇ ਹੋ।
ਹੂੰ
ਵੈਸੇ ਤੇ ਸੰਭਵ ਹੀ ਨਹੀਂ ਹੈਗਾ ਇੰਡੀਆ 'ਚ, ਇਹ ਕਿਵੇਂ ਸੰਭਵ ਹੋਏਗਾ?
ਸੰਭਵ ਨਹੀਂ ਹੈ ਬਿਲਕੁਲ ਜੀ।
ਤੁਸੀਂ ਅੱਜ ਕੋਈ ਚਾਲੀ ਲੱਖ ਦੀ ਗੱਡੀ ਲੈ ਲਓ ਤੇ ਹਫ਼ਤੇ ਨੂੰ ਵੇਚਣੀ ਚਾਹੋ ਤਾਂ ਤੁਹਾਨੂੰ ਪੰਜ ਲੱਖ ਘਟਾ ਕੇ ਦੇਊਗਾ ਅਗਲਾ, ਠੀਕ ਹੈ ਨਾ ਜੀ?
ਹੂੰ ਹੂੰ ਬਿਲਕੁਲ ਬਿਲਕੁਲ ਜੀ।
ਇਹ ਸੰਭਵ ਹੀ ਹੈ ਨਹੀਂ। ਤੇ ਪਤਾ ਨਹੀਂ ਕੀ ਇਹਨਾਂ ਦਾ ਮਤਲਬ ਕਿ ਟੋਲਾ ਕਿਹੋ ਜੀ ਸੋਚ ਰੱਖਦਾ। ਕਹਿੰਦੇ ਜੀ ਜੇ ਵੀਹ ਤੋਂ ਬਾਈ ਤੱਕ ਚਲੇ ਗਏ, ਯਾਨੀ ਦੋ ਲੱਖ ਵੱਟ ਵੱਧ ਵਟਿਆ ਗਿਆ।
ਹੂੰ
ਮੰਨ ਲਓ ਕਿ ਕੋਈ ਗੱਡੀ ਤੁਸੀਂ ਲੈ ਲਈ, ਉਹਦੀ ਚੜ੍ਹਤੀ ਬੜੀ ਹੋ ਗਈ ਤਾਂ ਰਾਤੋਂ ਰਾਤ ਬੰਦ ਕਰਤੀ ਕੰਪਨੀ ਨੇ, ਕਹਿੰਦੇ ਹੋਰ ਬਣਾਉਣੀ ਨਹੀਂ।
ਜੀ, ਜੀ।
ਤੇ ਮਤਲਬ ਕਿ ਜਿਵੇਂ ਅੱਗੇ ਯਾਦ ਆ ਤੁਹਾਨੂੰ, ਬੁਲਟ ਦੇ ਮਗਰ ਪੈ ਗਈ ਜਨਤਾ, ਪੁਰਾਣੇ ਬੁਲਟ ਡੇਢ ਡੇਢ ਲੱਖ ਦੇ ਕਢਾਏ ਘਰਾਂ ਚੋਂ ਜਾ ਕੇ, ਉਹ ਛੱਪਰਾਂ ਦੇ ਥੱਲੇ ਜਿਹੜੇ ਖਲੋਤੇ ਸੀ ਸਟੈਂਡਰਡ ਬੁਲਟ ਪੁਰਾਣੇ, ਉਹ ਲੋਕਾਂ ਨੇ ਮਤਲਬ ਕਿ ਮਹਿੰਗੇ ਰੇਟਾਂ ਤੇ ਜਾ ਕੇ ਖਰੀਦੇ।
ਬਿਲਕੁਲ ਜੀ ਬਿਲਕੁਲ। ਹੂੰ ਹੂੰ ਬਿਲਕੁਲ, ਉਹਨਾਂ ਤੇ ਪਾਲਸ਼ਾਂ ਮਾਰਤੀਆਂ ਜੀ।
ਕਿ ਜੇ ਮੰਨ ਲਓ ਇਦਾਂ ਵੀਹ ਦੀ ਗੱਡੀ ਤੁਸੀਂ ਬਾਈ ਚ ਜਾ ਕੇ ਵੇਚਦੇ ਹੋ, ਦੋ ਲੱਖ ਹੋ ਗਿਆ ਨਾ ਮਾਰਜਨ, ਤੁਸੀਂ ਦੋ ਲੱਖ ਯਾਨੀ ਪ੍ਰੋਫਿਟ ਲਿਆ, ਤਾਂ ਉਸ ਦੋ ਲੱਖ ਤੇ ਅਠਾਰਾਂ ਪਰਸੈਂਟ ਉਹਨਾਂ ਨੇ G S T ਲਾਤਾ ਕਿ ਛੱਤੀ ਹਜ਼ਾਰ ਤੁਸੀਂ ਸਾਨੂੰ ਦੇ ਦਿਓ।
ਜੀ। ਹੂੰ। ਜੀ। ਜੀ।
ਮਤਲਬ ਕਿ ਆ ਹੈ ਵੀ ਆ ਤੇ ਨਹੀਂ ਵੀ ਆ।
ਹੂੰ ਹੂੰ।
ਮਤਲਬ ਕਿ ਉਸ ਪੱਖ ਤੋਂ ਕਿ ਜੇ ਕਾਮਨ ਮੈਨ, ਮਤਲਬ ਕਿ ਫਰਜ਼ ਕਰੋ ਮੇਰੇ ਕੋਲ ਇੱਕ ਕਾਰ ਹੈ ਜਿਹੜੀ ਮੈਂ ਅੱਜ ਤੋਂ ਤਿੰਨ ਸਾਲ ਪਹਿਲਾਂ ਸਾਢੇ ਕੁ ਅੱਠ ਲੱਖ ਦੀ ਲਈ, ਕੋਈ ਵੀ ਕਾਮਨ ਮੈਨ ਦੀ ਕੋਈ ਕਾਰ ਹੈ, ਮਿਡਲ ਕਲਾਸ ਬੰਦੇ ਦੀ ਕਹਿ ਲਓ, ਤਾਂ ਆਪਾਂ ਲੈ ਲਈ ਆ, ਤਾਂ ਉਹ ਹੁਣ ਮੈਂ ਵੇਚੂੰਗਾ ਪੰਜ ਸਾਲ ਬਾਅਦ ਜਾਂ ਚਾਰ ਸਾਲ ਬਾਅਦ, ਤਾਂ ਉਹ ਮੇਰੀ ਅੱਧ ਦੀ ਰਹਿ ਗਈ, ਪੰਜਾਹ ਪਰਸੈਂਟ ਦੀ ਲਾ ਲਓ, ਅੱਠ ਦੀ ਲਈ ਤਾਂ ਚਾਰ ਦੀ ਰਹਿ ਗਈ, ਚਾਰ ਦੀ ਵੇਚੂੰਗਾ, ਮੈਨੂੰ ਕੋਈ G S T ਵਗੈਰਾ ਚੁਕਾਉਣ ਦੀ ਜ਼ਰੂਰਤ ਨਹੀਂ, ਤਾਰਨ ਦੀ ਜ਼ਰੂਰਤ ਨਹੀਂ ਹੈ।
ਬਿਲਕੁਲ। ਜੀ। ਹੂੰ ਹੂੰ ਹੂੰ। ਜੀ। ਹੂੰ। ਜੀ। ਹੂੰ ਹੂੰ।
ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਉਹ G S T number ਹੈ ਜਿਹਦੇ ਕੋਲ ਜਾਂ G S G S T firm ਦੇ ਕੋਲ ਜਿੱਦਾਂ ਨੰਬਰ ਲਿਆ ਹੁੰਦਾ ਨਾ, ਉਹਨਾਂ ਤੇ ਉਹ G S T ਲਾਗੂ ਹੋ ਜਾਏ।
ਜੀ। ਹੂੰ। ਜੀ। ਇੱਕ ਛੋਟਾ ਜਿਹਾ ਨੁਕਤਾ ਹੋਰ ਵੀ ਸੀ ਮਿੰਟੂ ਜੀ ਇਹਦੇ ਵਿੱਚ, ਕਾਹਲੋਂ ਸਾਹਿਬ ਵੀ ਇਹ ਕਹਿ ਰਹੇ ਨੇ ਕਿ ਜੇ ਕੋਈ ਡੀਲਰ ਵਿਕਾਏਗਾ, ਕਹਿੰਦੇ ਉਹਨੂੰ ਪ੍ਰੋਫਿਟ ਤੇ G S T ਲੱਗੂਗੀ। ਇਹ ਵੀ ਕੋਈ ਹੈ ਇੱਦਾਂ ਵੀ ਜੇ ਡਾਇਰੈਕਟ ਮੰਨ ਲਓ ਓਨਰ ਟੂ ਓਨਰ ਕੋਈ ਵੇਚਦਾ ਤਾਂ ਉਹਦੇ ਤੇ G S T ਨਹੀਂ ਹੈਗੀ?
ਨਹੀਂ, ਉਹ ਤਾਂ ਦੇਖੋ ਜਿਹੜਾ ਡੀਲਰ ਹੈ ਉਹਨੇ ਥੋੜ੍ਹੀ ਤੋਂ ਸਾਰਾ ਮਾਰਜਨ ਦੋ ਲੱਖ ਰੱਖਣਾ, ਮਾਰਜਨ ਤਾਂ ਮਾਲਕ ਦੇ ਕੋਲ ਜਾਣਾ ਹੈ ਨਾ।
ਹੂੰ, ਹਾਂ, ਉਹਨੇ ਨਹੀਂ ਰੱਖਣਾ ਬਿਲਕੁਲ। ਹੂੰ ਹੂੰ।
ਪਹਿਲੀ ਗੱਲ ਇਹ ਸੰਭਵ ਹੀ ਨਹੀਂ ਹੈ ਯਾਰ, ਇਹ ਤਰਕ ਸੰਗਤ ਹੀ ਹੈ ਨਹੀਂ।
ਪਹਿਲੀ ਗੱਲ ਤਾਂ ਸੰਭਵ ਨਹੀਂ, ਸਹੀ ਗੱਲ ਹੈ, ਸਹੀ ਸਹੀ ਗੱਲ ਹੈ, ਗੱਲ ਹੀ ਇੱਥੇ ਖਤਮ ਹੁੰਦੀ ਹੈ।
ਤੇ ਦੂਜੀ ਗੱਲ ਹੈ ਕਿ ਮਾਰਜਨ ਜਿਹੜਾ ਹੈ ਉਹ ਡੀਲਰ ਨੇ ਤਾਂ ਆਪਣੀ ਫੀਸ ਲੈਣੀ ਹੈ, ਉਹਦੀ ਵੀ ਉਹਦੀ ਦਲਾਲੀ ਤਾਂ ਹੋਊਗੀ ਦਸ ਹਜ਼ਾਰ, ਤੇ ਦਸ ਹਜ਼ਾਰ ਚੋਂ ਚੌਂਤੀ ਹਜ਼ਾਰ ਕਿਵੇਂ ਦੇ ਦੂਗਾ G S T?
ਹੂੰ। ਕਿਵੇਂ ਦੇ ਦੂ, ਬਿਲਕੁਲ।
ਠੀਕ ਹੈ ਨਾ ਜੀ? ਤੋ ਮਾਰਜਨ ਜਿਹਦੇ ਕੋਲ ਜਾਏਗਾ ਉਹਨੂੰ ਹੀ ਮਾਰ ਪੈਣੀ, ਦਲਾਲੀ ਵੀ ਉਹਨੂੰ ਪੈਣੀ ਹੈ ਤੇ G S T ਵੀ ਉਹਨੂੰ ਪਊਗੀ, ਜਿੰਨਾ ਕੋ ਆਪਾਂ ਲੌਜੀਕਲੀ ਸੋਚ ਕੇ ਦੇਖੀਏ ਜੀ।
ਆਹ ਗੱਡੀ ਵੀ ਦੇਊਗਾ ਤੇ ਪੈਸੇ ਵੀ ਦਿਓ ਨਾਲ।
ਹਾਂਜੀ, ਲੱਗਦਾ ਪਹਿਲੀ ਗੱਲ ਤਰਕ ਇਹ G S T ਤੁਸੀਂ ਦੇਖੋ ਫਾਰਮੂਲਾ ਕੀ ਆ, ਵਨ ਨੇਸ਼ਨ ਵਨ ਟੈਕਸ, ਤਾਂ ਵਨ ਟੈਕਸ ਤਾਂ ਹੈ ਹੀ ਨਹੀਂ ਇਹਦੇ 'ਚ,
ਹੂੰ। ਹੂੰ। ਜੀ। ਇਹਦੇ 'ਚ ਵੀ ਟੈਕਸ ਨਹੀਂ ਬਾਕੀ।
ਸਲੈਬਾਂ ਨੇ ਅੱਗੇ, ਉਹਦੇ 'ਚੋਂ ਵੀ ਗਾਂਹ ਤੇਲ ਆ ਜਿਹੜਾ ਆਪਣੇ ਜਿਹਦੇ ਤੇ ਮਾਨ ਸਾਹਿਬ ਕਈ ਵਾਰ ਵੈਟ ਵਧਾ ਚੁੱਕੇ ਆ, ਉਹ ਇਹਦੇ ਤੋਂ ਬਾਹਰ ਹੈ, ਪੈਟਰੋਲੀਅਮ ਉਤਪਾਦ ਲਾ ਲਓ, ਲਿਕਰ ਬਾਹਰ ਹੈ, ਇਲੈਕਟ੍ਰਿਸਿਟੀ ਬਾਹਰ ਹੈ, ਪਹਿਲਾਂ ਰੀਅਲ ਅਸਟੇਟ ਵੀ ਸ਼ਾਇਦ ਬਾਹਰ ਸੀਗਾ।
ਹੂੰ। ਜੀ। ਹੂੰ। ਜੀ। ਹੂੰ ਹੂੰ। ਜੀ ਜੀ।
ਤਾਂ ਮਤਲਬ ਕਿ ਇਹ ਪਤਾ ਨਹੀਂ ਕਿਸ ਤਰ੍ਹਾਂ ਦਾ ਸਿਸਟਮ ਜਿਹਾ ਹੈਗਾ।
ਜੀ ਜੀ ਜੀ। ਕਾਹਲੋਂ ਸਾਹਿਬ ਨੇ ਥੋੜ੍ਹਾ ਹੋਰ ਸਪਸ਼ਟ ਕਰਿਆ, ਕਹਿੰਦੇ ਡੀਲਰ ਜੇ ਦੋ ਲੱਖ ਦੀ ਗੱਡੀ ਲੈ ਕੇ ਚਾਰ ਲੱਖ ਦੀ ਵੇਚਦਾ, ਉਹਨੂੰ ਦੋ ਲੱਖ ਦੀ ਕਮਾਈ ਦਾ G S T ਉਹਦਾ ਮਾਰਜਨ ਹੋ ਗਿਆ, ਬਿਲਕੁਲ।
ਹਾਂਜੀ, ਫਿਰ ਉਹ ਤਾਂ ਮਾਰਜਨ ਉਹਦਾ ਹੋ ਗਿਆ ਨਾ ਜੀ, ਉਹ ਤਾਂ ਮਾਰਜਨ ਹੋ ਗਿਆ ਨਾ। ਜੇ ਕੋਈ ਓਨਰ ਜਾ ਕੇ ਵੇਚ ਰਿਹਾ ਡੀਲਰ ਦੇ ਥਰੂ, ਉਹ ਥੋੜੀ ਡੀਲਰ ਭਰੂਗਾ ਜੀ, ਸਮਝਦੇ ਹੋ ਨਾ?
ਜੀ। ਹੂੰ। ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ।
ਉਹ ਤਾਂ ਮੰਨ ਲਓ ਹੁਣ ਜਿਵੇਂ ਆਪਣੇ ਇੱਥੇ ਆਪਣੇ ਬਹੁਤ ਤਗੜੇ ਤਗੜੇ ਡੀਲਰ ਆ ਆਪਣੀ ਮੰਡੀ 'ਚ, ਆਪਣੀ ਮੰਡੀ ਤੇ ਵੈਸੇ ਟਰੈਕਟਰਾਂ ਵਾਲੀ ਤੇ ਕਾਰਾਂ ਵਾਲੀ ਮਸ਼ਹੂਰ ਆ, ਮਲੋਟ ਵਾਲੀ ਤੇ ਮੋਗੇ ਵਾਲੀ ਸ਼ਾਇਦ ਜੀਪਾਂ ਵਾਲੀ।
ਜੀ ਜੀ ਜੀ। ਕਾਰਾਂ ਵਾਲੀ ਮਸ਼ਹੂਰ ਹੈ, ਬਿਲਕੁਲ ਜੀ।
ਤਾਂ ਕਹਿੰਦਾ ਵੈਸੇ ਇੱਕ ਤੁੰਗ ਵਾਲੀ ਬੱਕਰਿਆਂ ਵਾਲੀ ਵੀ ਹੈਗੀ ਆ ਮੰਡੀ, ਇਹ ਖਾਸੀਅਤ ਹੈ ਸਰ ਪੰਜਾਬ ਦੀ।
ਹੂੰ। ਜੀ ਜੀ ਜੀ, ਬਿਲਕੁਲ।
ਕਿਸੇ ਸਮੇਂ ਕਹਿੰਦੇ ਬੋਤਿਆਂ ਦੀ ਮੰਡੀ ਵੀ ਲੱਗਦੀ ਰਹੀ, ਹੁਣ ਪਤਾ ਨਹੀਂ ਕਿੱਥੇ ਹੈਗੀ।
ਬਿਲਕੁਲ। ਡੱਬ ਡੱਬ ਵਾਲੀ ਨੂੰ ਪਸ਼ੂਆਂ ਦੀ ਮੰਡੀ ਲੱਗਦੀ ਸੀ।
ਡੱਬ ਵਾਲੀ ਕਿੱਲਿਆਂ ਵਾਲੀ, ਕਿੱਲਿਆਂ ਵਾਲੀ ਪਸ਼ੂਆਂ ਦੀ ਮੰਡੀ, ਮੈਂ ਗਿਆ ਹੋਇਆ ਜੀ ਉੱਥੇ।
ਕਿੱਲਿਆਂ ਵਾਲੀ, ਹਾਂਜੀ ਬਿਲਕੁਲ। ਹੂੰ ਹੂੰ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਬਈ ਜਿੱਦਾਂ ਹਾਂ ਕੋਈ ਡੀਲਰ ਲੈ ਕੇ ਆਇਆ, ਉਹ ਉਹਦੇ ਚੋਂ ਪ੍ਰੋਫਿਟ ਕੱਢਦਾ, ਤਾਂ ਉਹ ਤਾਂ ਫਿਰ ਉਹਨੂੰ ਭਰਨਾ ਪੜੇਗਾ, ਕਿਉਂਕਿ ਤਾਂ ਉਹ ਇੱਕ ਤਰ੍ਹਾਂ ਨਾਲ ਸਾਰਾ ਸਿਸਟਮ ਹੀ ਉਹਦਾ ਹੋ ਗਿਆ ਨਾ।
ਜੀ। ਹੂੰ। ਉਹ ਫਿਰ ਉਹ ਤਾਂ ਫਿਰ ਸਿੱਧਾ ਹੀ ਹੋ ਗਿਆ ਜੀ, ਸਿੱਧਾ ਹੀ ਇਹਦੇ 'ਚ ਬੜਾ ਸਿੰਪਲ।
ਉਹ ਖਰੀਦ ਕੇ ਲਿਆਇਆ, ਉਹ ਵੇਚ ਰਿਹਾ, ਸੈਲ ਕਰ ਰਿਹਾ।
ਹਾਂ, ਬਿਲਕੁਲ, ਫਿਰ ਉਹਦਾ ਓਨਰ ਹੀ ਹੋ ਗਿਆ ਇੱਕ ਤਰ੍ਹਾਂ ਨਾਲ।
ਪਰ ਜੇ ਤੁਸੀਂ ਜਾ ਕੇ ਵੇਚ ਰਹੇ ਹੋ ਤਾਂ ਤਦ ਤਾਂ ਨਹੀਂ ਨਾ ਉਹ ਜ਼ਿੰਮੇਵਾਰ ਸੀ।
ਜੀ ਜੀ ਜੀ, ਬਿਲਕੁਲ ਬਿਲਕੁਲ। ਲਲਿਤ ਜੀ ਕਹਿ ਰਹੇ ਕਿ ਮੋਟਰਸਾਈਕਲ ਪੁੱਠੇ ਪਾਸੇ ਕਹਿੰਦੇ ਜਿਹੜਾ ਗੇਅਰਾਂ ਵਾਲਾ ਹੁੰਦਾ ਸੀ ਉਹ ਤੇ ਨਵੇਂ ਨਾਲੋਂ ਵੀ ਮਹਿੰਗਾ ਸੀ।
ਆਹ ਦੇਖ ਲਓ ਤੁਸੀਂ, ਬੜਾ ਚੱਲਿਆ ਕੰਮ ਉਹ ਉਦੋਂ, ਬਹੁਤ ਕੰਮ ਚੱਲਿਆ ਜੀ।
ਜੀ। ਹੂੰ ਹੂੰ।
ਅਸੀਂ ਵੀ ਬੁਲਟ ਦੇ ਬੜੇ ਸ਼ਦਾਈ ਹੈ, ਮੇਰੇ ਕੋਲ ਹਾਲੇ ਵੀ ਹੈਗਾ ਜੀ।
ਬੁਲਟ, ਫਿਰ ਥਾਰ, ਫਿਰ ਹੌਲੀ ਹੌਲੀ ਚੀਜ਼ਾਂ ਤੇ ਟ੍ਰੈਂਡ ਜਿਹੇ ਆਉਂਦੇ ਰਹਿੰਦੇ ਆ ਹਨਾ।
ਬੁਲਟ ਬੁਲਟ ਜਿਹੜਾ ਬੰਦਾ ਬੁਲਟ ਤੇ ਜਵਾਨੀ 'ਚ ਰਿਹਾ ਨਾ ਸਰ, ਬੁਢਾਪਾ ਵੀ ਉਹਦੇ ਤੇ ਕੱਟਣਾ ਚਾਹੁੰਦਾ।
ਬਿਲ ਬਿਲਕੁਲ ਮਿੰਟੂ ਜੀ, ਬੁੜਾ ਹੋਣ ਹੋਣਾ ਕੌਣ ਚਾਹੁੰਦਾ ਹੁੰਦਾ ਹੈ, ਸਭ ਜਵਾਨ ਰਹਿਣਾ ਚਾਹੁੰਦੇ ਆ। ਖੈਰ, ਜੱਟ ਨੂੰ ਫਾਇਰ ਜੀ ਕਹਿ ਰਹੇ ਕਿ ਜ਼ਮੀਨ ਦਾ ਰੇਟ ਨਹੀਂ ਦੱਸਦਾ ਕੋਈ ਇੱਥੇ, ਕਹਿੰਦੇ ਗੱਡੀ ਦਾ ਕਿਹਨੇ ਦੱਸਣਾ ਅਸਲੀ ਰੇਟ। ਖੈਰ ਭਾਈ, ਇਹ ਤਾਂ ਹੁਣ ਜਿਵੇਂ ਕੋਈ।
ਨਹੀਂ ਦੇਖੋ, ਅਸੀਂ ਮੈਂ ਤੁਹਾਨੂੰ ਫਿਰ ਦੱਸਿਆ ਕਿ ਇੱਥੇ ਨਾ ਰੀਲ ਰੂਲ ਕੱਟ ਕੇ ਤੇ ਉਹਦੇ 'ਚ ਹੀ ਜਨਤਾ ਤੁਹਾਨੂੰ ਉੱਥੇ ਲੱਗ ਪੈਂਦੀ ਆ, ਉਹ ਪੂਰੀ ਗੱਲ ਤੇ ਸੁਣਦੇ ਨਹੀਂ ਹੈ ਸਰ।
ਹੂੰ। ਹੂੰ।
ਹੁਣ ਵੀ ਟਾਈਟਲ ਸ਼ਾਈਟਲ ਬਾਈ ਅੱਜ ਕੱਲ੍ਹ ਇਦਾਂ ਹੀ ਚੱਲਦਾ, ਉਹ ਦੇਖ ਕੇ ਜਨਤਾ ਆਪਦਾ ਹਿਸਾਬ ਕਿਤਾਬ ਲਾਉਣ ਤੁਰ ਪੈਂਦੀ ਆ।
ਜੀ ਬਿਲਕੁਲ। ਹੂੰ। ਹੂੰ।
ਇੱਥੇ ਜਿਹੜੇ ਵਿਦਵਾਨ ਬੈਠੇ ਨੇ ਸਾਡੇ, ਉਹ ਫਿਰ ਅੱਡ ਮਤਲਬ ਕਿ ਗਿਆਨ ਦਾ ਘੋਟਾ ਧਰ ਦਿੰਦੇ ਨੇ।
ਬਿਲਕੁਲ।
ਠੀਕ ਹੈ ਨਾ ਸਰ? ਪੂਰੀ ਗੱਲ ਇਹੋ ਆ ਕਿ ਆਮ ਬੰਦਾ, ਮਤਲਬ ਮੈਂ ਆਪਦੀ ਜਿਵੇਂ ਮਿਸਾਲ ਦਿੱਤੀ ਆ ਕਿ ਮੈਂ ਗੱਡੀ ਲੈ ਕੇ ਵੇਚੀ ਆ, ਚਲੋ ਪ੍ਰੋਫਿਟ 'ਚ ਵੀ ਵੇਚ ਦਿੱਤੀ ਆ, ਤਦ ਵੀ ਕੋਈ ਮੈਨੂੰ ਕੋਈ G S T ਨਹੀਂ ਹੈਗਾ।
ਹੂੰ। ਹੂੰ। ਜੀ।
ਜੇ ਕਿਸੇ ਕੋਲ G S T number ਹੈ ਜਾਂ ਫਰਮ ਦਾ ਨੰਬਰ ਹੈ, ਜੇ ਉਹ ਪ੍ਰੋਫਿਟ ਕੱਢਦਾ, ਇਟ ਮੀਨ ਕਿ ਉਹਦੇ 'ਚ ਦਲਾਲ ਆ ਗਿਆ ਜਾਂ ਡੀਲਰ ਆ ਗਿਆ, ਜੇ ਉਹ ਪ੍ਰੋਫਿਟ ਕੱਢਦਾ ਤਾਂ ਉਹ G S T ਦੇ ਜ਼ੱਦ 'ਚ ਆ ਜਾਏਗਾ ਸਾਹਿਬ।
ਹੂੰ। ਜੀ। ਹੂੰ ਹੂੰ। ਬਿਲਕੁਲ ਬਿਲਕੁਲ, ਸਿੰਪਲ ਜੀ, ਸਧਾਰਨ ਜੀ ਗੱਲ ਹੈ ਬਿਲਕੁਲ।
ਠੀਕ ਹੈ ਨਾ ਜੀ? ਸਿੰਪਲ ਜੀ ਗੱਲ ਹੈ, ਇਹਦੇ 'ਚ ਕੀ।
ਹੂੰ।
ਹਾਂਜੀ
ਬਾਕੀ ਐ ਨਹੀਂ ਟੈਨਸ਼ਨ ਲੈਣ ਦੀ ਲੋੜ ਨਹੀਂ, ਜਦੋਂ ਤੁਸੀਂ ਇਹ ਚਾਹੋਗੇ ਫਿਰ ਸੋਚਣ ਦੀ ਲੋੜ ਹੈ।
ਹਾਂਜੀ ਹਾਂਜੀ ਜੱਟ ਔਨ ਵਰਗੇ ਮੇਰੇ ਕੋਲ ਬਹੱਤਰ ਮਾਡਲ ਹੈਗੇ ਨੇ ਜੀ, ਬੁਲਟ ਆਮ ਹੈਗੇ ਆ ਪਝੱਤਰ ਅਠੱਤਰ, ਇਹ ਤਾਂ ਆਮ ਹੀ ਹੈਗੇ ਆ।
ਹੂੰ। ਜੀ ਜੀ ਬਿਲਕੁਲ।
ਆਪਣੇ ਵੀ ਇੱਧਰ ਬੁਲਟ ਜਿਹੜਾ ਸੀ ਉਹ ਜਾ ਕੇ ਗੰਗਾ ਨਗਰ ਤੋਂ ਤਿਆਰ, ਦੋ ਹੀ ਬੁਲਟ ਤਿਆਰ ਕਰਨ ਦੇ ਟਿਕਾਣੇ ਹੁੰਦੇ ਸੀ ਅੱਜ ਤੋਂ ਵੀਹ ਸਾਲ ਪਹਿਲਾਂ, ਇੱਕ ਗੰਗਾ ਨਗਰ ਤੇ ਦੂਜਾ ਜਲੰਧਰ।
ਹੂੰ। ਹੂੰ।
ਠੀਕ ਹੈ ਜੀ। ਹੁਣ ਇਹਨਾਂ ਨੇ ਪਤਾ ਨਹੀਂ ਕਿੱਥੋਂ ਤਿਆਰ ਕਰਵਾਇਆ ਹੋਵੇਗਾ, ਮਤਲਬ ਕਿ ਉਦੋਂ ਤਿਆਰ ਕਰਵਾਏ ਜਾਂਦੇ ਹੁੰਦੇ ਸੀ ਪੁਰਾਣੇ ਬੁਲਟ, ਫਿਰ ਨਵੇਂ ਤਰੀਕੇ ਤੋਂ।
ਜੀ। ਤਿਆਰ ਹੁੰਦੇ ਸੀ।
ਹੁਣ ਤਾਂ ਉਹ ਕੁਛ ਨਹੀਂ, ਜਿਹੋ ਜਿਹਾ ਮਰਜ਼ੀ ਬੁਲਟ ਲੈ ਲਓ ਜੀ, ਉਧਰ ਵਾਲੇ ਗੇਅਰ ਆ, ਸਭ ਕੁਛ ਨਵੇਂ, ਹੁਣ ਤਾਂ ਕਾਫੀ ਹੈ।
ਹੂੰ। ਹੂੰ। ਸਮੇਂ ਹਿਸਾਬ ਨਾਲ ਬਦਲ ਜਾਂਦੀਆਂ ਚੀਜ਼ਾਂ ਜੀ।
ਹਾਂਜੀ, ਬਦਲ ਜਾਂਦੀ ਹੈ।